ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਇੱਕ ਨਵੀਂ ਚੀਜ਼ ਬਣਾਉਣ ਆਏ ਹਾਂ ਜੀ, ਜੋ ਕਿ ਅਦਰਕ ਲਸਣ ਦੀ ਬਣਦੀ ਹੈ ਜੀ ਇਹ ਪੇਸਟ। ਇਹ ਲਸਣ ਆ ਜੀ, ਆਪਾਂ ਧੋ ਸਮਾਰ ਕੇ ਰੱਖ ਲਿਆ ਜੀ ਲਸਣ ਇਹ। ਇਹ ਅਦਰਕ ਵੀ ਧੋ ਸਮਾਰ ਕੇ ਆਪਾਂ ਨੇ ਸੁਕਾ ਕੇ ਪਾਣੀ ਐਨ ਰੱਖਿਆ ਜੀ। ਆਪਾਂ ਇਹਨੂੰ ਦੋਨਾਂ ਚੀਜ਼ਾਂ ਨੂੰ ਜੀ ਗ੍ਰਾਈਂਡ ਕਰਨਾ। ਜੋ ਪਿਛਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਿਆ ਤੀ ਜੀ ਹਰੀ ਮਿਰਚ ਔਰ ਅਦਰਕ ਦਾ ਪੇਸਟ, ਇਹ ਵੀ ਉਵੇਂ ਹੀ ਹੈ ਜੀ। ਇਹ ਵੀ ਆਪਾਂ 10 ਦਿਨ ਵਾਸਤੇ ਆਪਾਂ ਇਹਨੂੰ ਫਰਿੱਜ ਵਿੱਚ ਰੱਖ ਸਕਦੇ ਹਾਂ। ਜਦ ਆਪਾਂ ਸਬਜ਼ੀ ਬਣਾਉਣੇ, ਸਵਾਦ ਅਨੁਸਾਰ ਇਹਨੂੰ ਇਸਤੇਮਾਲ ਕਰ ਲਓ ਜੀ। ਮੈਂ ਘਰ ਵਿੱਚ ਇਹਨੂੰ ਇਸਤੇਮਾਲ ਕਰਦੀ ਹਾਂ ਜੀ। ਜੋ ਮਹਿਲਾ ਕੰਮ ਕਰਨ ਵਾਲੀਆਂ, ਵਰਕ ਕਰਨ ਵਾਲੀਆਂ ਨੇ ਜੀ, ਉਹਨਾਂ ਵਾਸਤੇ ਬਹੁਤ ਵਧੀਆ ਇਹ ਆਈਟਮ ਆ ਜੀ, ਬਹੁਤ ਵਧੀਆ ਚੀਜ਼ ਆ ਇਹ ਜੀ। ਜਿੰਨਾ ਟਾਈਮ 'ਤੇ ਆਪਾਂ ਨੂੰ ਮੁਸ਼ਕਲ ਹੁੰਦੀ। ਹਾਂਜੀ, ਆ ਆਪਾਂ ਇਹ ਗ੍ਰਾਈਂਡ ਕਰਦੇ ਹਾਂ ਜੀ ਮਿਕਸੀ ਵਿੱਚ। ਇੱਕ ਕਟੋਰੀ ਆਪਣਾ ਲਸਣ ਆ ਜੀ, ਇੱਕ ਕਟੋਰੀ ਆਪਣਾ ਅਦਰਕ ਆ ਜੀ। ਇਹ ਧੋ ਕੇ, ਸਮਾਰ ਕੇ, ਸੁਕਾ ਕੇ ਰੱਖਿਆ ਹੋਇਆ ਜੀ। ਆਪਾਂ ਇਹਦੇ ਵਿੱਚ ਜੀ ਇੱਕ ਚਮਚ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ ਜੀ, ਜੋ ਕਿ ਇਹ ਖਰਾਬ ਨਹੀਂ ਹੁੰਦਾ ਜੀ ਔਰ ਵਧੀਆ ਰਹਿੰਦਾ। ਆਹ ਲਓ ਜੀ, ਇਹ ਅਦਰਕ ਲਸਣ ਦਾ ਪੇਸਟ ਤਿਆਰ ਹੋ ਗਿਆ ਜੀ ਬਣ ਕੇ, ਜੋ ਕਿ ਰੋਜ਼ ਆਪਾਂ ਦਿਹਾੜੀ ਵਿੱਚ ਦੋ ਵਾਰੀ ਵੀ ਸਬਜ਼ੀ ਬਣਦੀ ਹੈ ਆਪਣੇ, ਤਿੰਨ ਵਾਰੀ ਬਣ ਜਾਂਦੀ ਹੈ ਜੀ। ਆਪਣਾ ਕੱਢੋ ਅੱਧਾ ਚਮਚ, ਜੋ ਆਪਣਾ ਜਿੰਨਾ ਪਾਉਣਾ ਆਪਾਂ ਪਾ ਸਕਦੇ ਹਾਂ ਜੀ ਇਹਨੂੰ। 10 ਦਿਨਾਂ ਵਾਸਤੇ ਇਹਨੂੰ ਆਪਣਾ ਸਟੋਰ ਕਰਕੇ ਰੱਖ ਲਓ। ਜਿਵੇਂ ਪਿਛਲੇ ਵਾਰ ਆਪਾਂ ਮਿਰਚੀ ਔਰ ਅਦਰਕ ਦੀ ਰੈਸਪੀ ਦੱਸੀ ਤੀ, ਉਹੀ ਚੀਜ਼ ਇਹ ਹੈ ਜੀ। ਹਾਂਜੀ, ਬਾਕੀ ਇਹ ਆਪਾਂ ਨੇ ਕੰਚ ਦੀ ਬਾਟਲ 'ਚ ਪਾ ਕੇ ਰੱਖਣਾ, ਕੰਚ ਦੇ ਗਲਾਸ 'ਚ ਪਾ ਕੇ ਰੱਖ ਦਿਓ ਜੀ ਫਰਿੱਜ 'ਚ। 10 ਦਿਨ ਤੱਕ ਕਿਤੇ ਨਹੀਂ ਜਾਂਦਾ ਜੀ। ਮੈਂ ਡੇਲੀ ਯੂਜ ਕਰਦੀ ਇਹਨੂੰ ਘਰ ਦੇ ਵਿੱਚ ਇਹ ਚੀਜ਼ਾਂ ਨੂੰ। ਮੈਂ ਆਪਣਾ ਘਰ ਪਤਾ ਲੱਗਣ ਦੇਣਾ ਜੀ, ਬਸ ਬੰਦ ਰੱਖੋ, ਬਹੁਤ ਠੀਕ ਰਹਿੰਦੀ ਚੀਜ਼ ਇਹ। ਥੋੜ੍ਹਾ ਮੋਟਾ ਪੀਸ ਲਓ, ਚਾਹੇ ਜਿਵੇਂ ਪੇਸਟ ਬਣਾ ਲਓ, ਜਿਵੇਂ ਤੁਹਾਡਾ ਜੀਅ ਕਰਦਾ ਜੀ। ਬਾਕੀ ਇਹਨੂੰ ਸਫਾਈ ਨਾਲ ਰੱਖਣਾ ਜੀ, ਪਾਣੀ ਪੂਣੀ ਜ਼ਿਆਦਾ ਨਹੀਂ ਲੱਗਣ ਦੇਣਾ ਜੀ ਇਹਨੂੰ। ਇਹ ਕਹੀਂ ਕਿਤੇ ਨਹੀਂ ਜਾਂਦਾ ਜੀ, 10 ਦਿਨ ਬਾਅਦ ਇਹ ਪਿਆ ਰਹਿੰਦਾ ਜੀ ਆਪਣਾ। ਜਿੰਨਾ ਕੱਢਣਾ ਆਪਣਾ ਉਨਾ ਹਿਸਾਬ ਨਾਲ ਸਬਜ਼ੀ 'ਚ ਚੱਕੋ, ਪਾਓ ਜੀ। ਹਾਂਜੀ, ਧੰਨਵਾਦ ਜੀ। ਹਾਂਜੀ, ਇਹ ਬਣ ਕੇ ਤਿਆਰ ਹੋ ਗਿਆ ਜੀ। ਹੁਣ ਤੁਸੀਂ ਸਾਨੂੰ ਜੀ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਕਿੱਦਾਂ ਲੱਗਿਆ ਜੀ। ਇਹ ਸਾਡਾ ਨੁਸਖਾ ਜ਼ਰੂਰ ਦੱਸਣਾ ਜੀ। ਹਾਂਜੀ, ਧੰਨਵਾਦ ਜੀ।